ਠੀਕ ਹੈ, ਉਹ marriage ਬਿਊਰੋਜ਼ ਵਗੈਰਾ ਦੇ ਵਿੱਚ ਜਾਂਦੇ ਹੈਗੇ ਨੇ, ਉੱਥੇ ਆਪਾਂ ਨੂੰ ਫੀਸ ਲਿੱਤੀ ਜਾਂਦੀ ਹੈ। ਪਹਿਲੇ ਉਹਨਾਂ ਨੂੰ ਕਿਹਾ ਜਾਂਦਾ ਹੈਗਾ ਕਿ ਗਿਆਰਾਂ ਹਜ਼ਾਰ, ਇਕੱਤੀ ਹਜ਼ਾਰ ਜਮ੍ਹਾਂ ਕਰਵਾ ਦਿਓ। ਆਪਾਂ ਉਹ ਸਿਸਟਮ ਨੂੰ ਖਤਮ ਕਰਤਾ। Guru Ji Matrimony, ਗੁਰੂ ਜੀ ਦੇ ਨਾਮ 'ਤੇ ਅਸੀਂ ਧੋਖਾਧੜੀ ਨਹੀਂ ਕਰਨੀ ਨਾ।
ਇੱਕ ਤਰ੍ਹਾਂ ਤਰੁਣਾ ਜੀ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਤੁਸੀਂ Guru Ji Matrimony ਵਿੱਚ ਕਨਸੈਪਟ ਲੈ ਕੇ ਆਏ ਹੋ, ਤੁਸੀਂ ਰਿਸ਼ਤਿਆਂ ਨੂੰ ਪੇਰੈਂਟਸ ਵੈਰੀਫਾਈਡ ਵਾਲਾ ਕਨਸੈਪਟ ਲੈ ਕੇ ਆਏ ਹੋ।
ਜੀ, ਪੇਰੈਂਟਸ ਵੈਰੀਡ ਵੈਰੀਫਾਈਡ ਵਾਲਾ ਕੰਸੈਪਟ ਲੈ ਕੇ ਆਏ ਆਪਾਂ। ਜੋ ਵੀ ਹੋਏਗਾ ਟਰਾਂਸਪੇਰੈਂਟ ਹੋਏਗਾ, ਬਿਲਕੁਲ ਆਪਾਂ ਸ਼ੁੱਧ ਕੰਮ ਕਰਨਾ ਹੈਗਾ, ਕੋਈ ਧੋਖਾਧੜੀ ਵਾਲਾ ਕੰਮ ਨਹੀਂ।
ਬਿਲਕੁਲ ਠੀਕ ਹੈ, ਬਿਲਕੁਲ। ਤਰੁਣਾ ਜੀ, ਹੋਰ ਆਪਾਂ
ਆਪਾਂ ਵਿਦੇਸ਼, ਦੇਸ਼, ਜਿੱਥੇ ਦਾ ਮਰਜ਼ੀ ਹੋਵੇ, ਆਪਾਂ ਰਿਸ਼ਤਾ ਕਰਵਾਵਾਂਗੇ। ਠੀਕ ਹੈ ਜੀ। ਅਬ ਤੁਸੀਂ ਸਾਨੂੰ ਕੰਟੈਕਟ ਕਰੋ, ਕੰਟੈਕਟ ਨੰਬਰ ਤੁਹਾਡੇ ਉਹਦੇ 'ਤੇ ਮੈਂਸ਼ਨ ਹੋਏਗਾ। ਠੀਕ ਹੈ, ਉਹਦੇ 'ਤੇ ਕੰਟੈਕਟ ਕਰੋ, WhatsApp ਕਰੋ, WhatsApp number ਵੀ ਸੇਮ ਹੀ ਹੈਗੇ ਨੇ। ਠੀਕ ਹੈ ਜੀ, ਤੁਸੀਂ ਸ਼ੋਪ 'ਤੇ ਵੀ ਆ ਸਕਦੇ ਹੈਗੇ ਹੋ।
ਇਹਨਾਂ ਨੂੰ ਮਿਲੋ, ਗੱਲਬਾਤ ਕਰੋ, ਸਾਰਾ ਸਟੈਪ ਬਾਏ ਸਟੈਪ ਪ੍ਰੋਸੀਜਰ ਸਮਝੋ ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਬੇਟਾ ਤੇ ਬੇਟੀ ਤੁਹਾਡੇ ਹੋਣਗੇ, ਉਹਨਾਂ ਦਾ ਆਪਸ 'ਚ ਅਸੀਂ ਗੱਲਬਾਤ ਕਰਾਵਾਂਗੇ, ਗੱਲਬਾਤ ਕਰਾਉਣਗੇ, ਮਿਲਨ ਹੋਊਗਾ, ਮੀਟਿੰਗ ਹੋਊਗੀ ਤੇ ਫਿਰ ਜੇ ਪ੍ਰਮਾਤਮਾ ਨੇ ਚਾਹਿਆ, ਜੇ ਸੰਜੋਗ ਮਿਲਦੇ ਜੁੜਦੇ ਹੋਣ, ਤਾਂ ਫਿਰ Guru Ji Matrimony ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰੂਗਾ। ਕਿਉਂ ਤਰੁਣ ਜੀ, ਠੀਕ ਕਹਿ ਰਿਹਾ ਜੀ ਮੈਂ?
ਬਿਲਕੁਲ ਜੀ, ਬਿਲਕੁਲ।
ਕਹਿੰਦੇ ਨੇ ਜ਼ਿੰਦਗੀ ਜਿਊਣ ਲਈ ਸਮਾਜ ਵਿੱਚ ਵਿਚਰਨਾ ਜ਼ਰੂਰੀ ਹੈ ਤੇ ਜਦੋਂ ਆਪਾਂ ਸਮਾਜ ਵਿੱਚ ਵਿਚਰਦੇ ਹਾਂ, ਜ਼ਿੰਦਗੀ ਨੂੰ ਜਿਉਂਦੇ ਹਾਂ, ਤਾਂ ਫਿਰ ਇੱਕ ਬੜਾ ਪਵਿੱਤਰ ਬੰਧਨ ਹੁੰਦਾ, ਉਹਦੇ ਵਿੱਚ ਬੱਝਣਾ ਵੀ ਪੈਂਦਾ, ਜਿਹਨੂੰ ਕਿਹਾ ਜਾਂਦਾ ਵਿਆਹ, ਸ਼ਾਦੀ, marriage. ਲੇਕਿਨ ਅੱਜ ਕੱਲ੍ਹ ਅਮੂਮਨ ਦੇਖਣ ਨੂੰ ਮਿਲਦਾ ਕਿ ਤਕਰੀਬਨ ਹਰ ਘਰ ਦੇ ਵਿੱਚ ਇੱਕ ਬੇਟਾ ਜਾਂ ਬੇਟੀ, ਯਾਨੀ ਕਿ ਲੜਕਾ ਜਾਂ ਲੜਕੀ, ਵਿਆਹ ਤੋਂ ਵਾਂਝਾ ਬੈਠਾ ਜਾਂ ਬੈਠੀ ਹੈ। ਅੱਜ ਇਸੀ ਮੁੱਦੇ ਤੇ prime uday ਦੇ ਇਸ ਖਾਸ ਐਪੀਸੋਡ 'ਚ ਅਸੀਂ ਗੱਲਬਾਤ ਕਰਾਂਗੇ ludhiana ਦੇ ਹੀ ਇੱਕ ਵਿਖਿਆਤ ਤੇ ਮਸ਼ਹੂਰ Guru Ji Matrimony ਤੋਂ ਸ਼੍ਰੀਮਤੀ ਤਰੁਣਾ ਜੀ ਨਾਲ। ਤਰੁਣਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੈ ਗੁਰੂ ਜੀ। ਸਰ ਸਰ ਇਹ ਜਿਹੜਾ Guru Ji Matrimonial ਹੈਗਾ, ਇਹ ਅਸੀਂ ਸਟਾਰਟ ਕੀਤਾ ਹੈਗਾ ਕਿ ਅੱਜ ਸਾਡੇ ਕੋਲ ਪਹਿਲੇ ਬਹੁਤ ਜ਼ਿਆਦਾ ਰਿਸ਼ਤੇ ਆਉਂਦੇ ਹੈਗੇ।
ਹੂੰ
ਕੋਈ ਵੀ ਆਉਂਦਾ ਹੈਗਾ ਕਿ ਸਾਨੂੰ ਪੁੱਛਦਾ ਹੈ ਕਿ ਸਾਡੇ ਬੇਟੇ ਦਾ ਜਾਂ ਬੇਟੀ ਦਾ ਰਿਸ਼ਤਾ ਕਰਵਾ ਦਿਓ। ਠੀਕ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਬੰਦਿਆਂ ਨਾਲੋਂ ਲੜਕੀਆਂ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਘੱਟ ਹੋਈ ਹੋਈ ਹੈ। ਇਸ ਕਰਕੇ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਜਿਹੜੇ ਰਿਸ਼ਤੇ ਹੈਗੇ ਬਹੁਤ ਘੱਟ ਹੋ ਰਹੇ ਨੇ। ਔਰ Guru Ji Matrimonial ਦੇ ਵਿੱਚ ਤਾਂ ਸਟਾਰਟਿੰਗ ਕੀਤੀ ਗਈ ਹੈ ਕਿ ਇੱਕ ਜਿਹੜੇ ਅਲੱਗ ਜਿਹੇ marriage ਬਿਊਰੋ ਨੇ ਹੈਗੇ ਹੈਗੇ ਆ, ਉਹਨਾਂ ਦੇ ਮੁਤਾਬਿਕ ਉਹ ਰਜਿਸਟਰੇਸ਼ਨ ਫੀਸ ਆਪਾਂ ਨਹੀਂ ਰੱਖੀ ਹੋਈ। ਠੀਕ ਹੈ ਜੀ। ਇਹ ਆਪਾਂ ਫਸਟ ਆਫ ਆਲ ਰਜਿਸਟ੍ਰੇਸ਼ਨ ਫੀਸ ਨੂੰ ਖਤਮ ਕਰ ਦਿੱਤਾ ਹੈਗਾ। ਤੁਸੀਂ ਫ੍ਰੀ ਆਫ ਕੋਸਟ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਇੱਥੇ, ਅਤੇ ਜਿਹੜਾ ਬਾਅਦ ਦਾ ਪ੍ਰੋਸੀਜਰ ਹੈਗਾ ਉਹ ਆਪਾਂ ਤੁਹਾਨੂੰ ਇੱਥੇ ਦੁਕਾ ਆਪਣਾ ਸ਼ੋਪ 'ਤੇ ਆ ਕੇ ਤੁਸੀਂ ਜਿੱਦਾਂ ਮਰਜ਼ੀ ਆਪਾਂ ਨੂੰ ਰਜਿਸਟ੍ਰੇਸ਼ਨ ਕਰਵਾਓਗੇ, ਬੇਟਾ ਜਾਂ ਬੇਟੀ ਦਾ ਦਿਓਗੇ, ਤੁਸੀਂ ਸਾਨੂੰ ਵੇਰਵਾ ਤੁਸੀਂ ਦਿਓਗੇ ਉਹਦਾ, ਤੁਸੀਂ WhatsApp ਰਾਹੀਂ ਵੀ ਦੇ ਸਕਦੇ ਹੈਗੇ ਹੋ, ਉਹ ਤੁਸੀਂ ਇੱਥੇ ਆ ਕੇ ਸਾਡੀ ਸ਼ੋਪ 'ਤੇ ਆ ਕੇ ਵੀ ਦੇ ਸਕਦੇ ਹੈਗੇ ਹੋ।
ਤੁਸੀਂ ਗੱਲ ਕੀਤੀ ਹੈ ਕਿ ਅਸੀਂ ਰਜਿਸਟਰੇਸ਼ਨ ਫੀਸ ਬਿਲਕੁਲ ਵੀ ਚਾਰਜ ਨਹੀਂ ਕਰਦੇ। ਕਈ ਵਾਰ ਨਾ ਲੋਕਾਂ ਨੂੰ ਇਹੀ ਲੱਗਦਾ ਕਿ ਪਤਾ ਨਹੀਂ ਰਿਸ਼ਤਾ ਹਜੇ ਨੇਪਰੇ ਚੜ੍ਹਨਾ ਕਿ ਨਹੀਂ ਚੜ੍ਹਨਾ, ਸਿਰੇ ਲੱਗਣਾ ਨਹੀਂ ਲੱਗਣਾ, ਅਸੀਂ ਪੰਜ ਸੌ ਹਜ਼ਾਰ ਮਿਹਨਤ ਦੀ ਕਮਾਈ ਚੋਂ ਦੇ ਦਈਏ, ਕਿੰਨੀ ਕੁ ਵਾਰ ਦਈਏ, ਕਿਉਂਕਿ ਕਈ ਤਰ੍ਹਾਂ ਦੇ ਦਰਜਨਾਂ ਦੀ ਤਾਦਾਦ ਵਿੱਚ ਦਫ਼ਤਰ ਖੁੱਲ੍ਹੇ ਹੋਏ ਨੇ matrimony ਦੇ। ਆਪਣਾ ਜਿਹੜਾ matrimony ਹੈ, ਨੰਬਰ ਇੱਕ ਇਹਦੇ ਵਿੱਚ ਪਹਿਲੀ ਖਾਸੀਅਤ ਤਾਂ ਇਹ ਹੈ ਕਿ ਆਪਾਂ ਰਜਿਸਟਰੇਸ਼ਨ ਫੀਸ ਚਾਰਜ ਬਿਲਕੁਲ ਨਹੀਂ ਕਰਦੇ। ਜੇ ਆਪਾਂ ਇਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਆਪਾਂ ਇਹ 'ਚ ਟਰਾਂਸਪਰੈਂਸੀ, ਯਾਨੀ ਕਿ ਬਿਲਕੁਲ ਸ਼ੀਸ਼ੇ ਵਾਂਗੂ ਜਦ ਰਿਸ਼ਤਾ ਸਾਫ਼ ਰੱਖਣਾ ਹੁੰਦਾ, ਇਹ ਆਪਣੇ ਦਿਮਾਗ 'ਚ ਕਿਵੇਂ ਆਈ ਸੀ ਕਿ ਆਪਾਂ ਟਰਾਂਸਪਰੈਂਸੀ ਰੱਖਣੀ ਹੈ ਹਰ ਤਰ੍ਹਾਂ ਦੀ ਗੱਲਬਾਤ ਦੇ ਵਿੱਚ?
ਦੇਖੋ ਜੀ, ਅੱਜ ਕੱਲ੍ਹ ਆਪਾਂ ਆਪਣੇ ਘਰ ਦੇ ਵਿੱਚ ਵੀ, ਸਾਡੇ ਵੀ ਫੈਮਿਲੀ ਦੇ ਵਿੱਚ ਹੈਗੇ ਨੇ ਲੋਕ ਜਿਹੜੇ ਰਿਸ਼ਤੇ ਲਈ ਬੈਠੇ ਹੈਗੇ ਨੇ, ਠੀਕ ਹੈ, ਉਹ marriage ਬਿਊਰੋਜ਼ ਵਗੈਰਾ ਦੇ ਵਿੱਚ ਜਾਂਦੇ ਹੈਗੇ ਨੇ, ਉੱਥੇ ਆਪਾਂ ਨੂੰ ਫੀਸ ਲਿੱਤੀ ਜਾਂਦੀ ਹੈ।
ਬਿਲਕੁਲ,
ਪਹਿਲੇ ਉਹਨਾਂ ਨੂੰ ਕਿਹਾ ਜਾਂਦਾ ਹੈਗਾ ਕਿ ਗਿਆਰਾਂ ਹਜ਼ਾਰ, ਇਕੱਤੀ ਹਜ਼ਾਰ ਜਮ੍ਹਾਂ ਕਰਵਾ ਦਿਓ। ਆਪਾਂ ਉਹ ਸਿਸਟਮ ਨੂੰ ਖਤਮ ਕਰਤਾ। ਗੁਰੂ ਜੀ matrimonial, ਗੁਰੂ ਜੀ ਦੇ ਨਾਮ 'ਤੇ ਅਸੀਂ ਧੋਖਾਧੜੀ ਨਹੀਂ ਕਰਨੀ, ਠੀਕ ਹੈ ਜੀ।
ਠੀਕ ਹੈ, ਬਿਲਕੁਲ,
ਆਪਾਂ ਪਰਮਾਤਮਾ ਦੇ ਹਾਜ਼ਰ ਹਜ਼ੂਰ ਸਮਝ ਕੇ, ਹੈ ਨਾ, ਸਾਰੇ ਕਾਰਜ ਕਰਨੇ, ਸਿਰ ਜੋੜਨੇ ਵੀ ਬਹੁਤ ਔਖੇ ਨੇ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ ਜੀ।
ਬਿਲਕੁਲ ਸੱਚ ਹੈ। ਹਾਂ
ਅੱਜ ਦੇ ਟਾਈਮ ਦੇ ਵਿੱਚ ਆਪਾਂ ਜੇ ਦੇਖੀਏ ਬਹੁਤ ਔਖਾ ਹੈਗਾ, ਔਨਲਾਈਨ ਵੀ ਆਪਾਂ ਕਿਸੇ 'ਤੇ ਭਰੋਸਾ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਚਲੋ ਜੀ, ਮੈਂ ਨਾਲ ਦੇ ਨਾਲ ਆਪਾਂ ਗੱਲਬਾਤ ਦਾ ਸਿਲਸਿਲਾ ਚਲਾਉਂਦੇ ਹਾਂ। ਇੱਕ ਨਾ ਬੜੀ ਪੁਰਾਣੀ ਗੱਲ ਕਹੀ ਹੋਈ ਹੈ, ਕਹਿੰਦੇ ਵਿਚੋਲਾ ਰੱਖ ਗਿਆ ਉਹਲਾ, ਹੈ ਨਾ, ਜਾਂ ਵਿਚੋਲਾ ਕਰ ਗਿਆ ਉਹਲਾ।
ਹਾਂਜੀ ਹਾਂਜੀ।
ਕੀ ਇਹ ਚੀਜ਼ਾਂ ਅੱਜ ਕੱਲ੍ਹ ਇੰਨੀਆਂ ਹੋ ਰਹੀਆਂ ਨੇ, ਇਹਨਾਂ ਚੀਜ਼ਾਂ ਤੇ ਆਪਾਂ ਚੈੱਕ ਕਿਵੇਂ ਰੱਖ ਰਹੇ ਹਾਂ?
ਦੇਖੋ ਜੀ, ਇਹ ਤਾਂ ਦੇਖੋ ਜੋ ਵੀ ਹੋਣਾ ਹੈਗਾ ਇਹ ਕੁਦਰਤ ਦੇ ਮੁਤਾਬਿਕ ਹੋਣਾ, ਪਰਮਾਤਮਾ ਦੇ ਮੁਤਾਬਿਕ ਹੋਣਾ, ਸੰਜੋਗ ਮਿਲਣੇ ਹੈਗੇ ਆ।
ਹੂੰ ਜੇ ਸੰਜੋਗ ਮਿਲਨੇ ਆ ਤਾਂ ਹੂੰ
ਬਾਕੀ ਕਿਸਮਤ 'ਤੇ ਕਿਸੇ ਦਾ ਜ਼ੋਰ ਨਹੀਂ ਹੁੰਦਾ ਹੈਗਾ। ਆਪਾਂ ਆਪਣੇ ਵੱਲੋਂ ਦੇਖੋ Guru Ji Matrimonial ਦੇ ਵਿੱਚ ਕੋਸ਼ਿਸ਼ ਕਰਨੀ ਹੈਗੀ ਹੈ ਕਿ ਹੰਡਰਡ ਪਰਸੈਂਟ ਉਹਨਾਂ ਨੂੰ ਟਰਾਂਸਪੈ ਟਰਾਂਸਪੇਰੈਂਟ ਸਭ ਕੁਛ ਮਿਲੇ, ਠੀਕ ਹੈ ਨਾ।
ਫਿਰ ਅਸੀਂ ਬਿਲਕੁਲ ਠੀਕ ਹੈ।
ਆਪਾਂ ਜਿਹੜਾ ਪੇਰੈਂਟਸ ਨੂੰ ਇਨਵੋਲਵ ਰੱਖ ਕੇ ਸਭ ਕੁਛ ਪੇਰੈਂਟਸ ਦੇ ਮੁਤਾਬਿਕ ਕਰਨਾ, ਉਹਨਾਂ ਦੀ ਮੀਟਿੰਗ ਕਰਵਾਈ ਜਾਏਗੀ ਬਕਾਇਦਾ, ਉਹ ਉਹਨਾਂ ਦੀ ਮੀਟਿੰਗ ਤੋਂ ਬਾਅਦ ਲੜਕਾ ਲੜਕੀ ਨੂੰ ਮਿਲਾਇਆ ਜਾਏਗਾ, ਠੀਕ ਹੈ ਜੀ। ਉਹ ਇਹ ਚੀਜ਼ਾਂ ਦਾ ਉਹਲਾ ਆਪਾਂ ਬਿਲਕੁਲ ਨਹੀਂ ਰੱਖਣਾ।
ਮਤਲਬ ਇੱਕ ਤਰ੍ਹਾਂ ਤਰੁਣਾ ਜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਤੁਸੀਂ Guru Ji Matrimony ਵਿੱਚ ਕਨਸੈਪਟ ਲੈ ਕੇ ਆਏ ਹੋ, ਤੁਸੀਂ ਰਿਸ਼ਤਿਆਂ ਨੂੰ ਪੇਰੈਂਟਸ ਵੈਰੀਫਾਈਡ ਵਾਲਾ ਕਨਸੈਪਟ ਲੈ ਕੇ ਆਏ ਹੋ।
ਜੀ, ਪੇਰੈਂਟਸ ਵੈਰੀਡ ਵੈਰੀਫਾਈਡ ਵਾਲਾ ਕੰਸੈਪਟ ਲੈ ਕੇ ਆਏ ਆਪਾਂ। ਕਿਉਂ? ਦੇਖੋ ਜੀ, ਅੱਜ ਦੇ ਜਿੰਨੀ ਮਰਜ਼ੀ ਇਨਕੁਆਇਰੀ ਕਰਾ ਲਓ ਆਪਾਂ, ਹੈ ਨਾ, ਕਿਤੇ ਨਾ ਕਿਤੇ ਆਪਾਂ ਨੂੰ ਚੂਕ ਹੋ ਜਾਂਦੀ ਹੈਗੀ ਆ। ਅੱਜ ਦੇ ਬਹੁਤ ਐਸੇ ਇਨਸਾਨ ਹੈ, ਬਹੁਤ ਐਸੀ ਲੜਕੀਆਂ ਹੈਗੀਆਂ ਜਿਹੜੀਆਂ ਬਹੁਤ ਧੋਖਾਧੜੀ 'ਚ ਫਸ ਚੁੱਕੀਆਂ ਹੈਗੀਆਂ, ਬਟ ਗੁਰੂ ਜੀ ਪਰਮਾਤਮਾ ਕਿਸੇ ਤੋਂ ਇਹ ਚੀਜ਼ ਨਾ ਕਰਵਾਵੇ ਕਿ ਅਸੀਂ ਮਾੜੇ ਸਿਰ ਜੋੜ ਜੋੜ ਸਕੀਏ।
ਬਿਲਕੁਲ ਠੀਕ ਹੈ।
ਬਟ ਆਪਾਂ ਜੋ ਕਰਨਾ ਹੈਗਾ ਸਹੀ ਕਰਨਾ ਹੈਗਾ। ਇਨਕੁਆਇਰੀ ਉਹਨਾਂ ਨੂੰ ਬਕਾਇਦਾ ਕਵਾਂਗੇ, ਤੁਸੀਂ ਆਪ ਇਨਕੁਆਇਰੀ ਕਰਵਾਓ, ਸਾਡੇ ਉਹਦੇ ਰਿਲੇਟਿਡ ਵੀ ਇਨਕੁਆਇਰੀ ਹੋਏਗੀ ਅਤੇ ਜੋ ਵੀ ਹੋਏਗਾ ਟਰਾਂਸਪੇਰੈਂਟ ਹੋਏਗਾ।
ਹੂੰ ਬਿਲਕੁਲ ਠੀਕ ਹੈ, ਬਿਲਕੁਲ।
ਬਿਲਕੁਲ ਆਪਾਂ ਸ਼ੁੱਧ ਕੰਮ ਕਰਨਾ ਹੈਗਾ, ਕੋਈ ਧੋਖਾਧੜੀ ਵਾਲਾ ਕੰਮ ਨਹੀਂ।
ਤਰੁਣਾ ਜੀ, ਹੋਰ ਆਪਾਂ ਗੱਲ ਕਰਦੇ ਹਾਂ, ਜਿਵੇਂ ਆਪਾਂ ਦੱਸਿਆ ਕਿ ਆਪਣੀ ਜਿਹੜੀ ਰਜਿਸਟਰੇਸ਼ਨ ਫੀਸ ਹੈਗੀ ਆਪਾਂ ਬਿਲਕੁਲ ਨਹੀਂ ਰੱਖੀ ਹੋਈ ਤਾਂ ਕਿ ਇਸ 'ਤੇ ਬੋਝ ਨਾ ਪਵੇ।
ਜੀ
ਉਸ ਤੋਂ ਬਾਅਦ ਪੇਰੈਂਟਸ ਵੈਰੀਫਾਈਡ ਆਪਣੇ ਕੋਲ ਰਿਸ਼ਤੇ ਨੇ, ਮਾਂ-ਬਾਪ ਪਹਿਲਾਂ ਮਿਲਦੇ ਨੇ, ਕਿਉਂਕਿ ਵਿਆਹ ਕਿਹਾ ਜਾਂਦਾ ਵੀ ਸਿਰਫ ਦੋ ਜਿਸਮਾਂ ਦਾ ਜਾਂ ਮੁੰਡੇ ਕੁੜੀ ਦਾ ਮੇਲ ਨਹੀਂ ਹੁੰਦਾ, ਇਹ ਦੋ ਪਰਿਵਾਰਾਂ ਦਾ ਮੇਲ ਵੀ ਹੁੰਦਾ।
ਬਿਲਕੁਲ ਬਿਲਕੁਲ।
ਸੋ ਇਹਨਾਂ ਦੇ ਮੱਦੇਨਜ਼ਰ ਆਪਾਂ ਪੇਰੈਂਟਸ ਵੈਰੀਫਾਈਡ ਰਿਸ਼ਤਾ ਰੱਖਦੇ ਹਾਂ। ਕੀ ਸਿਰਫ ਆਪਾਂ ਦੇਸ਼ ਦੀ ਗੱਲ ਕਰੀਏ ਤਾਂ ਭਾਰਤ ਦੀ ਜਾਂ ਪੰਜਾਬ ਦੀ ਗੱਲ ਕਰੀਏ ਕਿ ਵਿਦੇਸ਼ਾਂ ਤੋਂ ਵੀ ਆਪਾਂ ਰਿਸ਼ਤੇ ਜਿਹੜੇ ਹੈਗੇ ਆਪਾਂ ਕਰਵਾਉਂਦੇ ਹਾਂ?
ਆਪਾਂ ਹਰ ਤਰ੍ਹਾਂ ਦੇ ਰਿਸ਼ਤੇ ਕਰਵਾਉਂਦੇ ਹੈਗੇ ਹਾਂ। ਆਪਾਂ ਵਿਦੇਸ਼, ਦੇਸ਼, ਜਿੱਥੇ ਦਾ ਮਰਜ਼ੀ ਹੋਵੇ ਆਪਾਂ ਰਿਸ਼ਤਾ ਕਰਵਾਵਾਂਗੇ।
ਹੂੰ
ਠੀਕ ਹੈ ਜੀ।
ਹੂੰ
ਅਬ ਤੁਸੀਂ ਸਾਨੂੰ ਕੰਟੈਕਟ ਕਰੋ, ਕੰਟੈਕਟ ਨੰਬਰ ਤੁਹਾਡੇ ਉਹਦੇ 'ਤੇ ਮੈਂਸ਼ਨ ਹੋਏਗਾ।
ਹੂੰ
ਠੀਕ ਹੈ, ਉਹਦੇ 'ਤੇ ਕੰਟੈਕਟ ਕਰੋ, WhatsApp ਕਰੋ, WhatsApp number ਵੀ ਸੇਮ ਹੀ ਹੈਗੇ ਨੇ। ਠੀਕ ਹੈ ਜੀ।
ਠੀਕ ਹੈ ਜੀ।
ਤੁਸੀਂ ਸ਼ੋਪ 'ਤੇ ਵੀ ਆ ਸਕਦੇ ਹੈਗੇ ਹੋ ਕੋਚਰ।
ਇੱਕ ਵਾਰ ਆਪਣਾ ਐਡਰੈਸ ਦੱਸ ਦਿਓ ਜੀ ਆਪਣਾ ਆਫਿਸ ਦਾ।
ਹਾਂਜੀ, ਆਪਣਾ ਕੋਚਰ ਮਾਰਕੀਟ ਨੀਅਰ ਗੁਰਦੁਆਰਾ ਸਾਹਿਬ, ਉੱਥੇ ਆਪਣੀ ਸ਼ੋਪ ਹੈਗੀ ਹੈ Guru Ji Matrimony, ਅਤੇ ਤੁਸੀਂ ਜਦੋਂ ਮਰਜ਼ੀ ਇੱਥੇ ਵੀ ਆ ਸਕਦੇ ਹੈਗੇ ਹੋ ਔਰ ਜੋ ਵੀ ਹੋਏਗਾ ਆਪਣਾ ਟਰਾਂਸਪੇਰੈਂਟ ਹੋਏਗਾ।
ਹੂੰ ਹੂੰ ਹੂੰ
ਠੀਕ ਹੈ, ਕੁਛ ਧੋਖਾਧੜੀ ਵਾਲਾ ਕੰਮ ਨਹੀਂ ਹੋਏਗਾ।
ਹੂੰ ਹੂੰ
ਇੱਕ ਵਾਰੀ ਤੁਸੀਂ ਕੰਟੈਕਟ ਕਰਕੇ ਦੇਖੋ।
ਹੂੰ
ਠੀਕ ਹੈ ਜੀ। ਜਦ ਤੱਕ ਆਪਣਾ ਰਿਸ਼ਤਾ ਨਹੀਂ ਬਣੇਗਾ, ਕਿਸੇ ਪੇ ਕਿਸੇ ਨੂੰ ਪੇਰੈਂਟਸ ਨੂੰ ਆਪਾਂ ਜਾਣਾਂਗੇ ਨਹੀਂ, ਤਦ ਤੱਕ ਆਪਾਂ ਕੋਈ ਨਤੀਜੇ 'ਤੇ ਨਹੀਂ ਪਹੁੰਚ ਸਕਦੇ।
ਹੂੰ
ਜਦ ਤੱਕ ਤੁਸੀਂ ਸ਼ੋਪ 'ਤੇ ਨਹੀਂ ਪਹੁੰਚੋਗੇ ਤਦ ਤੱਕ ਕੁਛ ਹਾਂ ਗੱਲਬਾਤ ਨਹੀਂ ਹੋ ਪਾਏਗੀ।
ਬਿਲਕੁਲ, ਹੂੰ ਗੱਲਬਾਤ
ਤਾਂ ਪਲੀਜ਼ ਕੰਟੈਕਟ ਕਰੋ, ਆਪਣਾ WhatsApp ਕਰੋ ਰਿਸ਼ਤਿਆਂ ਨੂੰ ਅਤੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਸੋ ਤਰੁਣਾ ਜੀ, ਜਿਵੇਂ ਪ੍ਰਤੀਤ ਹੋ ਰਿਹਾ ਕਿ ਇਹ ਉਹ ਲੇਡੀ ਨੇ ਜਿਹੜੇ ਬਿਲਕੁਲ ਦਿਲੋਂ ਗੱਲ ਕਰ ਰਹੇ ਹੈ ਤੇ ਜ਼ੁਬਾਨ ਦੇ ਵਿੱਚੋਂ ਫੇਸ਼ੀਅਲ ਐਕਸਪ੍ਰੈਸ਼ਨਸ ਦੀ ਜੇ ਮੈਂ ਗੱਲ ਕਰਾਂ ਤਾਂ ਇਹ ਪ੍ਰਤੀਤ ਹੋ ਰਿਹਾ ਜਿਵੇਂ ਕੋਈ ਸੱਚੀ ਸੁੱਚੀ ਰੂਹ ਕੋਲ ਬਹਿ ਕੇ ਬਿਲਕੁਲ ਦਿਲੋਂ ਗੱਲ ਕਰ ਰਹੀ ਹੋਵੇ ਕਿ ਮੈਂ ਟਰਾਂਸਪੇਰੈਂਸੀ ਰੱਖਣਾ ਚਾਹੁੰਦੀ ਹਾਂ, ਬਿਲਕੁਲ ਮੈਨੂੰ ਪੈਸੇ ਦਾ ਲਾਲਚ ਨਹੀਂ ਹੈ। ਠੀਕ ਹੈ, ਪੈਸੇ ਸਭ ਨੇ ਕਮਾਉਣੇ ਨੇ, ਇਹਨਾਂ ਨੇ ਵੀ ਕਮਾਉਣੇ ਨੇ, ਲੇਕਿਨ ਇੱਕ ਤਰੀਕਾ ਹੁੰਦਾ, ਇੱਕ ਸਟੈਪ ਹੁੰਦਾ ਹੈ ਪੈਸੇ ਕਮਾਉਣ ਦਾ ਵੀ। ਸੋ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਲੋਕਾਂ ਦੇ ਪ੍ਰਤੀ ਦਿਲ 'ਚ ਪਿਆਰ ਰੱਖ ਕੇ Guru Ji Matrimony ਤੋਂ ਸ਼੍ਰੀਮਤੀ ਤਰੁਣਾ ਜੀ ਹੁਣ ਅੱਗੇ ਆਏ ਹੋਏ ਨੇ, ਹੰਬਲਾ ਮਾਰ ਰਹੇ ਆ ਤੇ ਸਾਡੀ ਵੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਵੀ ਜੇ ਆਪਣੇ ਬੇਟਾ ਬੇਟੀ ਵਾਸਤੇ ਚੰਗਾ ਰਿਸ਼ਤਾ ਕੋਈ ਚਾਹੁੰਦੇ ਹਾਂ ਤਾਂ ਇਹਨਾਂ ਕੋਲ ਆਉਣਾ ਪਊਗਾ। ਐਡਰੈਸ ਮੈਂ ਫਿਰ ਬੋਲ ਦਿੰਦਾ, ਗੁਰਦੁਆਰਾ ਪੋਠੋਹਾਰ ਹੈਗਾ ਜੀ, ਜਿਹੜਾ ਕੋਚਰ ਮਾਰਕੀਟ ਚੌਂਕੀ ਹੈ ਤੇ ਉਹਦੇ ਬਿਲਕੁਲ ਬੈਕ ਸਾਈਡ ਤੇ ਗੁਰਦੁਆਰਾ ਸਿੰਘ ਸਭਾ ਪੋਠੋਹਾਰ ਹੈ ਤੇ ਉਹਦੇ ਬਿਲਕੁਲ ਨਾਲ ਹੀ Guru Ji Matrimony ਦਾ ਦਫ਼ਤਰ ਹੈ। ਨੰਬਰ ਤੁਹਾਡੇ ਸਕਰੀਨ ਤੇ ਫਲੈਸ਼ ਹੋ ਰਹੇ ਹੋਣਗੇ, ਤੁਸੀਂ ਦੇਖ ਸਕਦੇ ਹੋ। ਇਹ ਉਹੀ ਨੰਬਰ ਨੇ ਜਿਹੜੇ ਇਹਨਾਂ ਦੇ ਕੰਟੈਕਟ ਨੰਬਰ ਨੇ। ਇਹੀ ਮੋਬਾਈਲ ਨੰਬਰਾਂ ਤੇ ਤੁਸੀਂ WhatsApp ਵੀ ਕਰ ਸਕਦੇ ਹੋ, ਸਿੱਧੀ ਕਾਲ ਵੀ ਕਰ ਸਕਦੇ ਹੋ। ਤੇ ਜਿਹੜੇ ਖਾਸ ਕਰਕੇ ਪੇਰੈਂਟਸ, ਮਾਪਿਆਂ ਨੂੰ ਅਸੀਂ ਬੇਨਤੀ ਕਰਾਂਗੇ, ਪਹਿਲਾਂ ਤੁਸੀਂ ਆਓ, ਇਹਨਾਂ ਨੂੰ ਮਿਲੋ, ਗੱਲਬਾਤ ਕਰੋ, ਸਾਰਾ ਸਟੈਪ ਬਾਏ ਸਟੈਪ ਪ੍ਰੋਸੀਜਰ ਸਮਝੋ ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਬੇਟਾ ਤੇ ਬੇਟੀ ਤੁਹਾਡੇ ਹੋਣਗੇ, ਉਹਨਾਂ ਦਾ ਆਪਸ 'ਚ ਅਸੀਂ ਗੱਲਬਾਤ ਕਰਾਵਾਂਗੇ, ਇਹ ਗੱਲਬਾਤ ਕਰਾਉਣਗੇ, ਮਿਲਨ ਹੋਊਗਾ, ਮੀਟਿੰਗ ਹੋਊਗੀ ਤੇ ਫਿਰ ਜੇ ਪ੍ਰਮਾਤਮਾ ਨੇ ਚਾਹਿਆ, ਜੇ ਸੰਜੋਗ ਮਿਲਦੇ ਜੁੜਦੇ ਹੋਣ ਤਾਂ ਫਿਰ Guru Ji Matrimony ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰੂਗਾ। ਕਿਉਂ ਤਰੁਣ ਜੀ, ਠੀਕ ਕਹਿ ਰਿਹਾ ਜੀ ਮੈਂ?
ਬਿਲਕੁਲ ਜੀ ਬਿਲਕੁਲ, ਆਪਣਾ ਸਾਰੀ ਕੋਸ਼ਿਸ਼ ਕਰਾਂਗੇ ਵੀ ਸਭ ਕੁਝ ਆਪਾਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਅਸੀਂ ਸਾਰੀਆਂ ਗੱਲਾਂ ਖੋਲ੍ਹ ਕੇ ਹੀ ਕਰਾਂਗੇ ਕਿ ਕਿਸੇ ਦਾ ਘਰ ਖਰਾਬ ਨਾ ਹੋਵੇ, ਅਸੀਂ ਉਹ ਕੰਮ ਨਹੀਂ ਕਰਨਾ ਹੈਗਾ।
ਹੂੰ ਬਿਲਕੁਲ। ਤਰੁਣਾ ਜੀ, ਟਾਈਮਿੰਗ ਕੀ ਰਹੂਗੀ ਆਪਣੇ ਆਫਿਸ ਦੀ? ਟਾਈਮਿੰਗ ਕੀ ਰਹਿਣਗੀ?
ਹਾਂਜੀ, ਆਪਣੇ ਜਿਹੜੀ ਆਫਿਸ ਦੀ ਟਾਈਮਿੰਗ ਹੈਗੀ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਓਪਨ ਰਹੇਗਾ।
ਹੂੰ
ਠੀਕ ਹੈ, ਤੁਸੀਂ ਉਹਦੇ ਉਸ ਟਾਈਮਿੰਗ ਦੇ ਵਿੱਚ ਜਦੋਂ ਮਰਜ਼ੀ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਓ। ਅਗਰ ਨਹੀਂ ਆ ਪਾਉਂਦੇ ਤਾਂ WhatsApp ਤੁਹਾਡੇ ਨੰਬਰ ਫਲੈਸ਼ ਹੋ ਰਿਹਾ ਹੈਗਾ, WhatsApp number flash ਹੋ ਰਿਹਾ ਅਤੇ ਤੁਸੀਂ ਆਪਣਾ WhatsApp ਵੀ ਕਰ ਸਕਦੇ ਹੋ ਅਤੇ ਸ਼ੋਪ 'ਤੇ ਵੀ ਤੁਸੀਂ ਪਹੁੰਚ ਸਕਦੇ ਹੋ। ਠੀਕ ਹੈ ਜੀ, ਔਰ ਜਦ ਤੱਕ ਮੀਟਿੰਗ ਨਹੀਂ ਕਰੋਗੇ ਤਦ ਤੱਕ ਤੁਹਾਨੂੰ ਕੁਛ ਨਹੀਂ ਪਤਾ ਲੱਗੇਗਾ। ਪਲੀਜ਼ ਕੰਟੈਕਟ ਕਰੋ ਔਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ।
ਬਿਲਕੁਲ ਜੀ। ਸੋ ਅਜਿਹੀ ਹੋਰ ਐਪੀਸੋਡਸ ਵਾਸਤੇ ਜੁੜੇ ਰਹੋ prime uday ਦੇ ਨਾਲ।